ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਜਬਰੀ ਜ਼ਮੀਨਾਂ ਤੇ ਜਬਰੀ ਕਬਜ਼ੇ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਪਿੰਡ ਧੁੰਦਾ ਤੋਂ ਸ਼ੁਰੂ ਹੋ ਕੇ ਤੇ ਸ਼ੇਖ ਫਤਿਹ ਜਾ ਕੇ ਜਿਹੜਾ ਵਾ ਤਰਨਤਾਰਨ ਜ਼ਿਲ੍ਹੇ ਤੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪ੍ਰਵੇਸ਼ ਕਰ ਜਾਣਾ ਵਾ। ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸਾਂ ਲੈ ਕੇ ਫਿਰੋਜ਼ਪੁਰ ਜ਼ਿਲ੍ਹੇ ਤੋਂ, ਅੰਮ੍ਰਿਤਸਰ ਜ਼ਿਲ੍ਹੇ ਤੋਂ, ਤਰਨਤਾਰਨ ਜ਼ਿਲ੍ਹੇ ਤੋਂ, ਜਲੰਧਰ, ਕਪੂਰਥਲਾ, ਸਾਰੇ ਜ਼ਿਲ੍ਹਿਆਂ ਤੋਂ ਭਾਰੀ ਪੁਲਿਸ ਫੋਰਸ ਲੈ ਕੇ ਤੇ ਜਿਹੜਾ ਅੱਜ ਤੜਕੇ ਦਾ ਚਾਰ ਵਜੇ ਦਾ ਪ੍ਰਸ਼ਾਸਨ ਜਿਹੜਾ ਵਾ ਉਹ ਕਬਜ਼ੇ ਕਰ ਰਿਹਾ ਵਾ। ਆਹ ਵੇਖੋ, ਵੱਡੀ ਤਾਦਾਦ ਦੇ ਵਿੱਚ ਆ ਜਿਹੜਾ ਕਬਜ਼ਾ। ਇਸ ਵਾਰ ਤਾਂ ਝੰਡੇਰ ਮਹਾਂਪੁਰਖਾਂ ਜਿਹੜਾ ਵਾ ਖੜੇ ਆ ਤੇ ਜਿੱਥੇ ਪ੍ਰਸ਼ਾਸਨ ਨੇ ਕ- ਕਬਜ਼ਾ ਕੀਤਾ ਵਾ, ਉੱਥੇ ਹੁਣ ਕਿਸਾਨ ਇਸ ਵਕਤ ਜਿਹੜਾ ਵਾ ਕਬਜ਼ਾ ਕਰਦਾ ਹੈ। ਆ ਵੇਖੋ, ਜਿੱਥੇ ਜਿੱਥੇ ਪ੍ਰਸ਼ਾਸਨ ਭਾਰੀ ਪੁਲਿਸ ਫੋਰਸਾਂ ਲੈ ਕੇ ਕਬਜ਼ਾ ਕਰ ਰਿਹਾ ਵਾ, ਉੱਥੇ ਇਸ ਵਕਤ ਜਿਹੜਾ ਵਾ ਆਹ ਆਪਣੇ ਕਿਸਾਨ ਜਿਹੜੇ ਆ ਉਹ ਵੀ ਜਿਹੜਾ ਵਾ ਆਪਣੀ ਜ਼ਮੀਨ ਦਾ ਕਬਜ਼ਾ ਜਿਹੜਾ ਲੈ ਰਿਹਾ। ਇਹ ਜ਼ਮੀਨ ਜਿੱਥੇ ਅਸੀਂ ਖਲੋਤੇ ਆ, ਇੱਥੇ ਇੱਕ ਪੈਸਾ ਵੀ ਅਜੇ ਤੱਕ ਸਰਕਾਰ ਨੇ ਨਹੀਂ ਗਾ ਦਿੱਤਾ, ਨਾ ਕੋਈ ਕਿਸਾਨਾਂ ਨਾਲ ਕੋਈ ਕਮਿਟਮੈਂਟ ਕੀਤੀ ਆ। ਇੱਕ ਵੀ ਜਿਹੜਾ ਵਾ ਸਰਕਾਰ ਨੇ ਜਿਹੜੇ ਜੋ ਬਣਦੇ ਆ ਇਹਨਾਂ ਦੇ ਹੱਕ ਅਧਿਕਾਰ ਇੱਕ ਵੀ ਨਹੀਂ ਗਾ ਦਿੱਤਾ। ਇਸ ਕਰਕੇ ਅੱਜ ਤੱਕ
ਬਹਿ ਜਾਓ ਥੱਲੇ, ਬਹਿ ਜਾਓ ਥੱਲੇ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਉਹ ਥੱਲੇ ਬਹਿ ਜਾਓ, ਥੱਲੇ ਬਹਿ ਜਾਓ, ਥੱਲੇ ਬਹਿ ਜਾਓ, ਬਹਿ ਜਾਓ, ਥੱਲੇ ਬਹਿ ਜਾਓ, ਥੱਲੇ ਥੱਲੇ ਬਹਿ ਜਾਓ।
ਇਹ ਗੁੰਡਾਗਰਦੀ ਨਹੀਂ ਚਲੇਗੀ।
ਥੱਲੇ।
ਨਹੀਂ ਚਲਾਉਣੀ।
ਬਹਿ ਜਾਓ, ਬਹਿ ਜਾਓ, ਥੱਲੇ ਬਹਿ ਜਾਓ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਉਹਨੂੰ ਮੈਂ ਕਹਿਣ ਡਿਆ, ਮੈਂ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਹਾਏ ਹਾਏ।
ਚਲੋ ਆਉਂਦੀ ਨਿਕਾਲ ਲੈਂਦਾ, ਕੋਈ ਗੱਲ ਨਹੀਂ, ਘੁਮਾ ਕੇ ਆਉਂਦੀ ਨਿਕਾਲ ਲੈਣੀ ਨੇ ਘੁਮਾ ਕੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ।
ਭਗਵੰਤ ਮਾਨਾ ਸ਼ਰਮ ਕਰ, ਨਹੀਂ ਹੁੰਦੀ ਤੇ ਡੁੱਬ ਕੇ ਮਰ। ਭਗਵੰਤ ਮਾਨਾ ਸ਼ਰਮ ਕਰ, ਨਹੀਂ ਹੁੰਦੀ ਤੇ ਡੁੱਬ ਕੇ ਮਰ। ਭਗਵੰਤ ਮਾਨਾ ਸ਼ਰਮ ਕਰ।
ਲਾਓ ਲਾਓ ਨਾਰੇ ਹੁੰਦੇ ਲਾਓ।
ਭਗਵੰਤਿਆ ਤੇਰੇ ਕੰਮ ਨਿਕੰਮੇ, ਤੇਰੇ ਵਰਗਾ ਹੋਰ ਨਿਕੰਮੇ। ਮੋਦੀ ਤੇਰੇ ਕੰਮ ਨਿਕੰਮੇ, ਤੇਰੇ ਵਰਗਾ ਹੋਰ ਨਿਕੰਮੇ। ਭਗਵੰਤ ਮਾਨ ਪੁੱਛੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤਿਆ ਤੇਰੇ ਕੰਮ ਨਿਕੰਮੇ, ਤੇਰੇ ਵਰਗਾ ਹੋਰ ਨਿਕੰਮੇ। ਮੋਦੀ ਤੇਰੇ ਕੰਮ ਨਿਕੰਮੇ, ਤੇਰੇ ਵਰਗਾ ਹੋਰ ਨਿਕੰਮੇ। ਭਗਵੰਤ ਮਾਨ ਤੇਰੇ ਕੰਮ ਨਿਕੰਮੇ, ਤੇਰੇ ਵਰਗਾ ਹੋਰ ਨਿਕੰਮੇ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤਿਆ ਤੇਰੇ ਕੰਮ ਨਿਕੰਮੇ, ਤੇਰੇ ਵਰਗਾ ਹੋਰ ਨਿਕੰਮੇ। ਮੋਦੀ ਤੇਰੇ ਕੰਮ ਨਿਕੰਮੇ। ਬੀਬੀ ਮਾਰਤੀ ਸਾਡੀ ਓਏ, ਓਏ ਮਾਰਤੀ ਓਏ, ਮਾਰਤੀ ਓਏ, ਚੂੜੇ ਪਾ ਕੇ ਆ ਗਿਆ ਪਹਾੜੇ ਦੇ ਪਹਾੜੇ ਦੇ। ਇੱਧਰ ਨੂੰ ਆ, ਇੱਧਰ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਸ ਟਾਈਮ ਖੜੇ ਆ ਜੀ ਪਿੰਡ ਚੀਮਾ ਖੁੱਡੀ, ਜ਼ਿਲ੍ਹਾ ਗੁਰਦਾਸਪੁਰ, ਜਿੱਥੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਉੱਤੇ ਜ਼ਮੀਨਾਂ ਜਿਹੜੀਆਂ ਅਕਵਾਇਰ ਕੀਤੀਆਂ ਜਾ ਰਹੀਆਂ, ਉਹ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਜਿਨ੍ਹਾਂ ਦਾ ਇੱਕ ਵੀ ਦਮੜਾ ਜਿਹੜਾ ਉਹ ਕਿਸਾਨਾਂ ਨੂੰ ਅਜੇ ਤੱਕ ਨਹੀਂ ਦਿੱਤਾ ਗਿਆ। ਸਾਡੀ ਉੱਚ ਪ੍ਰਸ਼ਾਸਨ ਦੇ ਨਾਲ ਬਾਰ-ਬਾਰ ਮੀਟਿੰਗ ਦੇ ਦੌਰ ਚੱਲਦੇ ਰਹੇ ਤੇ ਲਗਭਗ ਸਾਢੇ ਤਿੰਨ ਸਾਲ ਤੋਂ ਇਸ ਕੇਸ ਲਈ ਸਾਡੇ ਜ਼ਿਲ੍ਹੇ ਦੇ ਕੇਡਰ ਦੇ ਲੋਕ ਧਰਨਿਆਂ ਤੇ ਬੈਠੇ ਰਹੇ ਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਲਗਾਤਾਰ ਇਸ ਮਸਲੇ ਨੂੰ ਉਲਝਾ ਕੇ ਕੇਂਦਰ ਦੀ ਪਿੱਠ ਥੱਪ ਥਪਾਉਂਦੇ ਰਹੇ। ਪਿਛਲੇ ਲਗਭਗ ਦੋ ਮਹੀਨਿਆਂ ਦੇ ਵਿੱਚ ਸਤਾਰਾਂ ਰਾਊਂਡ ਦੀ ਮੀਟਿੰਗ ਜਿਹੜੀ ਆ ਉਹ ਸਾਡੀ ਹੋਈ ਆ, ਪਰ ਉਹ ਸਤਾਰਾਂ ਰਾਊਂਡ ਦੀ ਮੀਟਿੰਗ ਦੇ ਵਿੱਚੋਂ ਜਿਹੜਾ ਨਤੀਜਾ ਆਇਆ ਉਹ ਮੈਂ ਆਪਣੇ ਪ੍ਰੈਸ ਵਾਲੇ ਵੀਰ ਨੂੰ ਕਹੂੰਗਾ ਕਿ ਦਿਖਾ ਦਿੱਤਾ ਜਾਵੇ ਕਿ ਸਤਾਰਾਂ ਰਾਊਂਡ ਦੀ ਮੀਟਿੰਗ ਜਿਹਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਅਸੀਂ ਤੁਹਾਡੇ ਆ ਤੇ ਪੰਜਾਬ ਸਰਕਾਰ ਤੁਹਾਡੇ ਨਾਲ ਆ, ਇਹ ਤੁਹਾਡੀ ਆਪਣੀ ਸਰਕਾਰ ਆ, ਇਹ ਸਰਕਾਰ ਕਦੇ ਵੀ ਤੁਹਾਡੇ ਤੋਂ ਪਿਛਾਂਹ ਨਹੀਂ ਜਾਊਗੀ। ਜੋ ਸ਼ੰਭੂ ਤੇ ਖਨੌਰੀ ਦੇ ਵਿੱਚ ਕੀਤਾ, ਜੋ ਉੱਥੇ ਵਹਿਸ਼ੀਆਨਾ ਹਮਲਾ ਕੀਤਾ, ਜੋ ਸ਼ੰਭੂ ਤੇ ਖਨੌਰੀ ਤੇ ਕੀਤਾ, ਉਦਾਂ ਦਾ ਹੀ ਬਿਲਕੁਲ ਜਾਮ ਤਾਮ ਤੰਤਰ ਉਦੋਂ ਪਿੰਡ ਚੀਮਾ ਖੁੱਡੀ ਦੀ ਧਰਤੀ ਤੇ ਲਾ ਦਿੱਤਾ, ਜਦੋਂ ਬੜੇ ਉੱਚ ਅਧਿਕਾਰੀ ਵੱਲੋਂ ਇਹ ਭਰੋਸਾ ਦਵਾਇਆ ਜਾ ਰਿਹਾ ਕਿ ਤੁਹਾਡੀਆਂ ਪਟੀਸ਼ਨਾਂ ਦਰਜ ਕਰਦੇ ਪਏ। ਤੇ ਪਟੀਸ਼ਨਾਂ ਕਦੋਂ ਦਰਜ ਕਰਦੇ ਪਏ ਆ? ਜਦੋਂ ਖੇਤਾਂ ਦੇ ਵਿੱਚ ਮਜ਼ਦੂਰ ਬੈਠਾ ਆਪਣੀ ਪੈਲੀ ਬਚਾਉਣ ਦੇ ਲਈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਖੜੇ ਨੇ, ਐਂਬੂਲੈਂਸ ਖੜੀਆਂ ਨੇ, ਪਾਣੀ ਦੀਆਂ ਬੁਛਾੜਾਂ ਮਾਰਨ ਵਾਲੀਆਂ ਵਾਟਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸੂਬਾ ਕੋਰ ਕਮੇਟੀ ਦੀ ਮੀਟਿੰਗ ਸਾਡੇ ਦਫ਼ਤਰ ਚੱਬਾ ਵਿਖੇ ਚੱਲ ਰਹੀ ਆ, ਪਰ ਜੋ ਜਾਣਕਾਰੀ ਮਿਲ ਰਹੀ ਆ, ਜਿਵੇਂ ਅੱਜ ਪੰਜਾਬ ਸਰਕਾਰ ਨੇ ਪੁਲਸੀਆ ਜ਼ਬਰ ਜਿਹੜਾ ਵਾ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਹਾਏ ਪਿੰਡ ਤੇ ਅ, ਚੀਮਾ ਖੁੱਡੀ ਬਹੁਤ ਵੱਡੀ ਤਾਦਾਦ ਦੇ ਵਿੱਚ ਬਗੈਰ ਪੈਸੇ ਦਿੱਤਿਆਂ ਤੋਂ ਹੀ ਫੋਰਸਾਂ ਲਿਆ ਕੇ ਮੱਕੀਆਂ ਵਾਹਤੀਆਂ ਵਾ, ਲੋਕਾਂ ਦੀਆਂ ਤੂੜੀਆਂ ਨਹੀਂ ਬਣਨ ਦੇ ਰਹੇ ਔਰ ਲੋਕ ਅ, ਕਿਸਾਨਾਂ ਦੀ ਚੁੱਕਾ ਚੁਕਾਈ ਹੋ ਰਹੀ ਆ। ਇਸੇ ਤਰ੍ਹਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਝੰਡੇਰ ਮਹਾਂਪੁਰਖਾਂ ਤੇ ਸੂਬਾ ਅ, ਵੜਿੰਗ ਸੂਬਾ ਸਿੰਘ, ਉਹਦੇ ਵਿੱਚੋਂ ਔਰਤਾਂ ਵੀ ਗ੍ਰਿਫਤਾਰ ਕਰ ਲਈਆਂ ਵਾ ਤੇ ਮੱਕੀ ਦੀ ਖੜੀ ਫਸਲ ਜਿਹੜੀ ਗੰਢ ਚੀਰ ਰਹੀ ਸੀ ਉਹਨੂੰ ਤਬਾਹ ਕਰ ਦਿੱਤਾ ਵਾ। ਅਸੀਂ ਕਹਿੰਦੇ ਆ ਪੰਜਾਬ ਸਰਕਾਰ ਨੂੰ ਇਹ ਖਮਿਆਜਾ ਭੁਗਤਣਾ ਪਊਗਾ। ਇਹਦੇ ਤੇ ਬਹਿ ਕੇ ਗੱਲ ਕਰਕੇ ਜਿਹੜੇ ਵੀ ਮਤਲਬ ਕਿਸਾਨ ਪੀੜਤ ਵਾ ਉਹਨਾਂ ਨੂੰ ਨਿਆਂ ਦਿੱਤਾ ਜਾਵੇ, ਉਹਨਾਂ ਦੇ ਪਹਿਲਾਂ ਪੈਸੇ ਪਾਏ ਜਾਣ ਤੇ ਫਿਰ ਕਬਜ਼ੇ ਲਏ ਜਾਣ। ਇਸ ਤਰ੍ਹਾਂ ਲੀਕਾਂ ਮਾਰਿਆ ਜਿਹੜੀਆਂ ਉਹ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣੇ, ਇਹਦਾ ਖਮਿਆਜਾ ਪੰਜਾਬ ਸਰਕਾਰ ਨੂੰ ਭੁਗਤਣਾ ਪਊਗਾ। ਤੇ ਪੁਲਿਸ ਜ਼ਬਰ ਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਵੀ ਜਿਵੇਂ ਔਰਤਾਂ ਦੇ ਵੀ ਤਸ਼ੱਦਦ ਕਰ ਰਹੇ ਆ, ਇਹ ਠੀਕ ਨਹੀਂ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਦਫ਼ਤਰ ਤੋਂ ਬੋਲਦਾ। ਜਿਵੇਂ ਦੋ ਥਾਵਾਂ ਤੇ ਗੁਰਦਾਸਪੁਰ ਤੇ ਲਗਭਗ ਦੋ ਥਾਵਾਂ ਤੇ ਹੀ ਤਰਨਤਾਰਨ, ਅ, ਜਿਹੜੀ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਨਿਕਲ ਰਹੀਆਂ, ਜਿਹੜਾ ਕਾਰਪੋਰੇਟ ਦਾ ਵਿਕਾਸ ਆ, ਉਹਦੇ ਵਿੱਚ ਕਿਸਾਨਾਂ ਨੂੰ ਜ਼ਮੀਨਾਂ ਦੇ ਪੈਸੇ ਦਿੱਤੇ ਬਗੈਰ ਜਿਹੜੀ ਪੁਲਿਸ ਆ, ਜਾਣੀ ਕੇਂਦਰ ਦੇ ਇਸ਼ਾਰੇ ਤੇ ਭਗਵੰਤ ਮਾਨ ਸਰਕਾਰ ਜ਼ਬਰਦਸਤੀ ਕਬਜ਼ੇ ਕਰ ਰਹੀ ਆ ਔਰ ਕਿਸਾਨਾਂ ਦਾ ਨਾ ਤਾਂ ਪੱਖ ਸੁਣਿਆ ਜਾਂਦਾ, ਨਾ ਕਿਸਾਨਾਂ ਦੀ ਗੱਲ ਸੁਣੀ ਜਾ ਰਹੀ ਆ। ਔਰ ਇਹਦੋਂ ਪਹਿਲੋਂ।